ਸਤਿ ਸ਼੍ਰੀ ਅਕਾਲ ਜੀ, channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਇਸ ਸ਼ਨੀਵਾਰ ਨੂੰ BC ਦੇ ਵਿੱਚ ਘੱਟੋ ਘੱਟ ਵੇਜਸ 65 ਸੈਂਟ ਵੱਧ ਕੇ ਯਾਨੀ ਕਿ ਡਾਲਰ 17.40 ਪ੍ਰਤੀ ਘੰਟਾ ਹੋ ਜਾਏਗੀ। ਪਰ BC Asian Restaurant Cafe Owners Association ਸੋਚਦੀ ਹੈ ਕਿ ਇਹ ਇੱਕ ਬੁਰਾ ਵਿਚਾਰ ਹੈ ਤੇ ਸੂਬਾਈ ਸਰਕਾਰ ਨੂੰ ਇਸ ਨੂੰ ਹੋਰ ਨਾ ਵਧਾਉਣ ਦੀ ਅਪੀਲ ਕਰ ਰਹੀ ਹੈ। ਐਸੋਸੀਏਸ਼ਨ ਦੇ ਪ੍ਰਧਾਨ ਡੇਵਿਡ ਚੁੰਗ ਦਾ ਕਹਿਣਾ ਹੈ ਕਿ ਵੱਧ ਤਨਖਾਹਾਂ ਵਧਣ ਦੇ ਨਾਲ ਤੁਹਾਡੇ ਮਨਪਸੰਦ ਖਾਣ ਪੀਣ ਵਾਲੀਆਂ ਦੁਕਾਨਾਂ ਦੀਆਂ ਕੀਮਤਾਂ ਵੀ ਵਧਣਗੀਆਂ। ਸੰਭਾਵਤ ਤੌਰ ਤੇ ਕੁਝ ਸਥਾਨਾਂ ਨੂੰ ਕਾਰੋਬਾਰ ਤੋਂ ਬਾਹਰ ਹੋਣਾ ਪਵੇਗਾ। ਉਹ ਮੰਨਦੇ ਨੇ ਕਿ ਅੱਜ ਦੀ ਆਰਥਿਕਤਾ ਦੇ ਵਿੱਚ ਬਾਹਰ ਖਾਣਾ ਬਹੁਤ ਸਾਰੇ ਲੋਕਾਂ ਲਈ ਇੱਕ ਇਲਾਜ ਹੈ ਤੇ ਜੇਕਰ ਲੋਕ ਬਾਹਰ ਖਾਣ ਲਈ ਜ਼ਿਆਦਾ ਖਰਚ ਨਹੀਂ ਕਰਨਾ ਚਾਹੁੰਦੇ ਤਾਂ ਇਹ ਮਾਲਕਾਂ ਨੂੰ ਨੁਕਸਾਨ ਪਹੁੰਚਾਏਗਾ। ਉਹ ਅਜੇ ਵੀ ਬਾਹਰ ਖਾਣ ਦੇ ਲਈ ਲਗਜ਼ਰੀ ਚਾਹੁੰਦੇ ਨੇ, ਪਰ ਉਹ ਘੱਟ ਖਰਚ ਵੀ ਕਰਦੇ ਨੇ। ਜਿੱਥੇ ਉਹ ਡਾਲਰ 100 ਖਰਚ ਕਰਦੇ ਨੇ, ਹੁਣ ਉਹ ਰਕਮ ਖਰਚ ਕਰਨਾ ਚਾਹੁੰਦੇ ਨੇ, ਉਹ ਸਸਤੀਆਂ ਤੇ ਘੱਟ ਚੀਜ਼ਾਂ ਖਾਂਦੇ ਨੇ। ਚੁੰਗ ਦੇ ਅਨੁਸਾਰ ਇਸ ਸਭ ਵਿੱਚ ਦੁਖੀ ਹੋਣ ਵਾਲੇ ਲੋਕਾਂ ਦਾ ਦੂਜਾ ਸਮੂਹ ਕੰਜ਼ਿਊਮਰ ਹੈ। ਉਹਨਾਂ ਕਿਹਾ ਕਿਉਂਕਿ ਸਾਨੂੰ ਕੀਮਤਾਂ ਵਧਾਉਣੀਆਂ ਪੈਣਗੀਆਂ, ਨਹੀਂ ਤਾਂ ਅਸੀਂ ਜਿਹੜੇ ਹੈ ਉਹ ਬਚੇ ਨਹੀਂ ਰਹਿ ਸਕਦੇ। ਮਾਲਕਾਂ ਨੂੰ ਸਿਰਫ ਇੰਨੇ ਲੰਮੇ ਸਮੇਂ ਲਈ ਦੁਖੀ ਕੀਤਾ ਜਾ ਸਕਦਾ ਹੈ, ਉਹ ਇਸ ਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦੇ, ਉਹ ਰੈਸਟੋਰੈਂਟ ਬੰਦ ਕਰ ਦੇਣਗੇ। ਉਹਨਾਂ ਦੇ ਕੋਲ ਸੁਝਾਅ ਤੇ ਘੱਟੋ ਘੱਟ ਤਨਖਾਹ ਹੈ, ਉਹ ਕਾਫੀ ਚੰਗੀ ਤਰ੍ਹਾਂ ਬਚ ਸਕਦੇ ਨੇ। ਚੁੰਗ ਦਾ ਕਹਿਣਾ ਹੈ ਕਿ ਬਹੁਤ ਸਾਰੇ ਰੈਸਟੋਰੈਂਟ ਮਾਲਕ ਤੇ ਉਹਨਾਂ ਦੇ ਗਾਹਕ ਪਹਿਲਾਂ ਹੀ ਅਸਮਾਨੀ ਉੱਚੀ ਮਹਿੰਗਾਈ ਦੇ ਮਹੀਨਿਆਂ ਬਾਅਦ ਸੰਘਰਸ਼ ਕਰ ਰਹੇ ਨੇ ਤੇ ਚਿੰਤਾ ਕਰਦੇ ਨੇ ਕਿ ਤਨਖਾਹ ਵਿੱਚ ਵਾਧਾ ਉਦਯੋਗ ਤੇ ਅਸਥਾਈ ਦਬਾਅ ਪਾਏਗਾ। ਦੱਸ ਦਈਏ ਕਿ BC ਵਿੱਚ ਘੱਟੋ ਘੱਟ ਵੇਜਸ 1 ਜੂਨ ਨੂੰ ਡਾਲਰ 16.75 ਤੋਂ ਡਾਲਰ 17.40 ਹੋ ਜਾਏਗੀ, ਯਾਨੀ $17.40 ਹੋ ਜਾਏਗੀ। BC ਸਰਕਾਰ ਨੇ 3.9% ਵਾਧਾ ਨਿਵਾਸੀ ਜਿਹੜੇ ਕੇਅਰ ਟੇਕਰਾਂ, live in home support worker ਤੇ ਲਾਈਨ ਇਨ ਕੈਂਪ ਲੀਡਰਾਂ ਲਈ ਘੱਟੋ ਘੱਟ ਵੇਜਸ ਦਰਾਂ ਤੇ ਵੀ ਲਾਗੂ ਹੁੰਦਾ ਹੈ। ਇਹ ਵਾਧਾ ਲਗਭਗ 2,40,000 ਕਰਮਚਾਰੀਆਂ ਦੀ ਮਦਦ ਕਰੇਗਾ, ਜੋ ਮੌਜੂਦਾ ਸਮੇਂ ਵਿੱਚ ਡਾਲਰ 17 ਤੇ 40 ਸੈਂਟ ਪ੍ਰਤੀ ਘੰਟਾ ਤੋਂ ਘੱਟ ਕਮਾਈ ਕਰਦੇ ਨੇ। ਸੂਬੇ ਦਾ ਕਹਿਣਾ ਹੈ ਕਿ ਉਹ ਤਨਖਾਹਾਂ ਵਧਾਉਣਾ ਜਾਰੀ ਰੱਖੇਗਾ। ਇਹ ਤੀਜਾ ਸਾਲ ਹੈ ਜਦੋਂ ਐਡਜਸਟਮੈਂਟ ਸਾਲਾਨਾ ਘੱਟੋ ਘੱਟ ਵੇਜਸ ਵਾਧੇ ਨੂੰ ਮਹਿੰਗਾਈ ਦੇ ਨਾਲ ਜੋੜਨ ਦੀ ਸਰਕਾਰ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਇਸ ਤੋਂ ਇਲਾਵਾ 1 ਜੂਨ ਨੂੰ ਯੂਕੋਨ ਤੇ ਨੂਨਾਵਤ ਤੋਂ ਬਾਅਦ BC ਦੀਆਂ ਵੇਜਸ ਰਾਸ਼ਟਰ ਦੇ ਵਿੱਚ ਤੀਜੇ ਸਭ ਤੋਂ ਉੱਚੇ ਵਾਧੇ ਤੇ ਹੋਣਗੀਆਂ। ਅਮਰੀਕਾ ਨਿਆਂ ਵਿਭਾਗ ਦਾ ਕਹਿਣਾ ਹੈ ਕਿ ਦੋ ਵਿਅਕਤੀਆਂ ਨੂੰ ਸਿਆਟਲ ਦੇ ਵਿੱਚ ਮਨੁੱਖੀ ਤਸਕਰੀ ਦੇ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੇ ਵਿੱਚ ਉਹਨਾਂ ਦੀ ਕਥਿਤ ਭੂਮਿਕਾ ਲਈ BC ਤੋਂ ਬਾਹਰ ਤੇ ਸਰਹੱਦ ਪਾਰ ਮਾਲ ਗੱਡੀਆਂ ਰਾਹੀਂ ਲੋਕਾਂ ਨੂੰ ਲਿਜਾਣ ਦੀ ਖਤਰਨਾਕ ਯੋਜਨਾ ਹੈ। ਇੱਕ US homeland security ਅਧਿਕਾਰੀ ਦੁਆਰਾ ਇੱਕ ਹਲਫਨਾਮੇ ਵਿੱਚ ਕਿਹਾ ਗਿਆ ਹੈ ਕਿ 28 ਮੈਕਸੀਕਨ ਨਾਗਰਿਕ ਸਨ ਤੇ ਇੱਕ ਕੋਲੰਬੀਆ ਦਾ ਸੀ, ਜੋ ਸਮੂਹ ਦਾ ਮਾਰਗਦਰਸ਼ਨ ਕਰ ਰਿਹਾ ਸੀ, ਜਿਸ ਦੀ ਮੌਜੂਦਗੀ ਰਾਤ 1 ਵਜੇ ਦੇ ਆਸੇ-ਪਾਸੇ ਦੇਖੀ ਗਈ, ਜਦੋਂ ਸਰਹੱਦੀ ਅਧਿਕਾਰੀਆਂ ਨੇ ਕਾਰ ਦੇ ਜਿਹੜੇ ਐਕਸ-ਰੇ ਨੇ ਉਸ ਦੇ ਵਿੱਚ ਕੁਝ ਵਿਗਾੜ ਦੇਖਿਆ। ਸੰਯੁਕਤ ਰਾਜ ਦੇ ਵਿੱਚ ਅਧਿਕਾਰੀਆਂ ਨੇ BC ਤੋਂ ਦਰਜਨਾਂ ਲੋਕਾਂ ਦੀ ਤਸਕਰੀ ਕਰਨ ਲਈ ਮਾਲ ਗੱਡੀਆਂ ਦੀ ਵਰਤੋਂ ਕਰਨ ਦੇ ਦੋਸ਼ਾਂ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ US ਵਿੱਚ ਅਧਿਕਾਰੀਆਂ ਨੇ ਇੱਕ ਬਹੁਤ ਖਤਰਨਾਕ ਅਪਰਾਧਿਕ ਸਾਜ਼ਿਸ਼ ਵਜੋਂ ਵਰਣਨ ਕੀਤਾ ਹੈ। ਕੇਸ ਵਿੱਚ ਦਰਜ ਕਈ ਉਦਾਹਰਨਾਂ ਵਿੱਚੋਂ ਇੱਕ ਵੈਨਕੂਵਰ ਦੇ ਦੱਖਣ ਵਿੱਚ ਪੀਸ ਆਰਚ ਬਾਰਡਰ ਕ੍ਰਾਸਿੰਗ ਤੇ US customs ਤੇ ਬਾਰਡਰ ਪ੍ਰੋਟੈਕਸ਼ਨ ਅਫਸਰਾਂ ਨੇ ਅੱਧੀ ਰਾਤ ਨੂੰ ਬਾਰਡਰ ਪਾਰ ਕਰਨ ਵਾਲੀ ਇੱਕ ਰੇਲ ਕਾਰ ਦਾ ਐਕਸ-ਰੇ ਕਰਨ ਵੇਲੇ ਕੁਝ ਵਿਗਾੜਾਂ ਨੂੰ ਵੇਖਿਆ। ਸਿਆਟਲ ਕੋਰਟਰੂਮ ਦੇ ਵਿੱਚ ਇੱਕ ਹਲਫਨਾਮੇ ਅਨੁਸਾਰ ਜਦੋਂ ਅਧਿਕਾਰੀਆਂ ਨੇ ਸ਼ੱਕੀ ਕਾਰ ਦੀ ਤਲਾਸ਼ੀ ਲਈ ਤਾਂ ਉਹਨਾਂ ਨੂੰ 28 ਮੈਕਸੀਕਨ ਨਾਗਰਿਕ ਤੇ ਇੱਕ ਕੋਲੰਬੀਆ ਦੇ ਨਾਗਰਿਕ ਪਲਾਸਟਿਕ ਦੀਆਂ ਗੋਲੀਆਂ ਨਾਲ ਭਰੇ ਹੋਏ ਮਿਲੇ। 2 ਮਹੀਨਿਆਂ ਤੋਂ ਵੀ ਘੱਟ ਸਮੇਂ ਬਾਅਦ ਪੀਸ ਆਰਚ ਬਾਰਡਰ ਅਧਿਕਾਰੀਆਂ ਨੇ ਰਾਤ ਨੂੰ ਇੱਕ ਹੋਰ ਮਾਲ ਰੇਲ ਗੱਡੀ ਨੂੰ ਰੋਕਿਆ ਤੇ ਉਸ ਵਿੱਚ ਸਵਾਰ 13 ਮੈਕਸੀਕਨ ਨਾਗਰਿਕਾਂ ਨੂੰ ਲੱਭ ਲਿਆ, ਜਿਨ੍ਹਾਂ ਵਿੱਚੋਂ ਦੋ ਨੇ ਓਰਟਿਜ਼ ਪਲਾਜ਼ਾ ਨੂੰ BC ਤੋਂ ਲੈਣ ਲਈ $8000 ਦਾ ਭੁਗਤਾਨ ਕਬੂਲਿਆ। ਔਰੇਗਨ ਦੇ 45 ਸਾਲਾ ਜੀਸਸ ਓਰਟਿਜ਼ ਪਲਾਂਟਾ ਤੇ ਵਾਸ਼ਿੰਗਟਨ ਦੇ 35 ਸਾਲਾ ਪਾਬਲੋ ਕੁਏਲਰ ਮੈਡੀਨਾ ਨੂੰ BC Washington ਸਰਹੱਦ ਪਾਰੋਂ ਤਸਕਰੀ ਕੀਤੇ ਜਾਣ ਦੇ ਸ਼ੱਕ ਵਿੱਚ ਤਿੰਨ ਹੋਰ ਪ੍ਰਵਾਸੀਆਂ ਦੇ ਨਾਲ ਵੀਰਵਾਰ ਨੂੰ ਗ੍ਰਿਫਤਾਰ ਕੀਤਾ ਗਿਆ। ਦੋਵਾਂ ਵਿਅਕਤੀਆਂ ਤੇ ਨਿੱਜੀ ਵਿੱਤੀ ਲਾਭ ਲਈ ਗੈਰ ਨਾਗਰਿਕ ਦੀ ਗੈਰ ਕਾਨੂੰਨੀ ਆਵਾਜਾਈ ਦੀ ਸਾਜ਼ਿਸ਼ ਰਚਣ ਦਾ ਦੋਸ਼ ਹੈ। ਜੇਕਰ ਦੋਸ਼ੀ ਠਹਿਰਾਏ ਜਾਂਦੇ ਨੇ ਤਾਂ ਪੁਰਸ਼ਾਂ ਨੂੰ ਹਰੇਕ ਨੂੰ 10 ਸਾਲ ਤੱਕ ਦੀ ਕੈਦ ਤੇ $2,50,000 ਦਾ ਜੁਰਮਾਨਾ ਹੋ ਸਕਦਾ ਹੈ। US attorney ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਇਹਨਾਂ ਮੁਲਜ਼ਮਾਂ ਨੂੰ ਕਥਿਤ ਤੌਰ ਤੇ ਇੱਕ ਬਹੁਤ ਹੀ ਖਤਰਨਾਕ ਤਸਕਰੀ ਯੋਜਨਾ ਨਾਲ ਜੋੜਿਆ ਗਿਆ ਹੈ, ਜਿੱਥੇ ਲੋਕਾਂ ਨੂੰ ਕੈਨੇਡਾ ਤੋਂ ਅਮਰੀਕਾ ਜਾਣ ਵਾਲੀਆਂ ਟ੍ਰੇਨਾਂ ਤੇ ਮਾਲ ਗੱਡੀਆਂ ਵਿੱਚ ਲੱਦਿਆ ਜਾਂਦਾ ਹੈ। ਉਹਨਾਂ ਦੱਸਿਆ ਕਿ ਇੱਕ ਭਰੀ ਹੋਈ ਗੱਡੀ ਵਿੱਚ ਬੰਦ ਹੋਣਾ ਖਤਰਨਾਕ ਹੈ। ਗਰਮੀ, ਠੰਡ ਜਾਂ ਹਵਾਦਾਰੀ ਦੇ ਕੋਈ ਕੰਟਰੋਲ ਨਹੀਂ ਹੈ ਤੇ ਲੱਦੇ ਹੋਏ ਡੱਬੇ ਦੇ ਅੰਦਰ ਹਿਲਜੁਲ ਕਰਨ ਨਾਲ ਲੋਕ ਜ਼ਖਮੀ ਜਾਂ ਮਾਰੇ ਵੀ ਜਾ ਸਕਦੇ ਨੇ। ਅਮਰੀਕੀ ਅਧਿਕਾਰੀ 2022 ਦੇ ਅਖੀਰ ਤੋਂ ਐਂਟਰੀਜ਼ ਪਲਾਂਟਾਂ ਤੇ ਨਜ਼ਰ ਰੱਖ ਰਹੇ ਸਨ ਤੇ ਭਰੋਸਾ ਕਰਦੇ ਸਨ ਕਿ ਉਹਨਾਂ ਨੇ ਮਦੀਨਾ ਨਾਲ ਸਰਹੱਦ ਦੇ ਪਾਰ ਪ੍ਰਵਾਸੀਆਂ ਦੀ ਤਸਕਰੀ ਕਰਨ ਨਾਲ ਕੰਮ ਕੀਤਾ ਸੀ ਤੇ ਉਹਨਾਂ ਨੂੰ ਅਮਰੀਕਾ ਵਿੱਚ ਜਾਣ ਤੋਂ ਪਹਿਲਾਂ ਅਸਥਾਈ ਤੌਰ ਤੇ ਹੋਟਲਾਂ ਤੇ ਅਪਾਰਟਮੈਂਟਾਂ ਵਿੱਚ ਰੱਖਿਆ ਸੀ। ਮੰਗਲਵਾਰ ਨੂੰ ਜਾਰੀ ਹੋਈ ਰਿਪੋਰਟ ਦੇ ਅੰਕੜਿਆਂ ਮੁਤਾਬਕ ਨੌਜਵਾਨਾਂ ਦੇ ਵਿੱਚ ਗੈਰ ਕੁਦਰਤੀ ਮੌਤ ਦਾ ਸਭ ਤੋਂ ਆਮ ਕਾਰਨ ਗੈਰ ਨਿਯੰਤਰਿਤ ਜ਼ਹਿਰੀਲਾ ਡਰੱਗ ਹੈ, ਜਿਸ ਦੇ ਨਾਲ 2019 ਤੋਂ ਲੈ ਕੇ ਹੁਣ ਤੱਕ 126 ਮੌਤਾਂ ਹੋਈਆਂ ਨੇ। ਕੋਰਨਰ ਸਰਵਿਸ ਦੇ ਅਨੁਸਾਰ 70% ਤੋਂ ਵੱਧ ਮੌਤਾਂ ਨਿੱਜੀ ਰਿਹਾਇਸ਼ਾਂ ਦੇ ਵਿੱਚ ਹੋਈਆਂ ਹਨ ਤੇ ਮਰਨ ਵਾਲੇ ਅੱਧੇ ਤੋਂ ਵੱਧ ਨੌਜਵਾਨ ਇਕੱਲੇ ਨਸ਼ੇ ਦੀ ਵਰਤੋਂ ਕਰ ਰਹੇ ਸਨ। ਅੰਕੜੇ ਦਰਸਾਉਂਦੇ ਨੇ ਕਿ 2019 ਤੇ 2023 ਦੇ ਵਿਚਕਾਰ ਨੌਜਵਾਨਾਂ ਦੇ ਵਿੱਚ ਮੌਤ ਦਰ ਪਿਛਲੇ 5 ਸਾਲਾਂ ਦੀ ਮਿਆਦ ਨਾਲੋਂ ਬਹੁਤ ਜ਼ਿਆਦਾ ਸੀ। 19 ਸਾਲ ਤੋਂ ਘੱਟ ਉਮਰ ਦੇ ਲੋਕਾਂ ਵਿੱਚ ਪ੍ਰਤੀ ਸਾਲ ਲਗਭਗ 25 ਮੌਤਾਂ ਹੁੰਦੀਆਂ ਨੇ। ਨਵਾਂ ਡੇਟਾ ਦਿਖਾਉਂਦਾ ਹੈ ਕਿ BC ਦੇ ਜ਼ਹਿਰੀਲੇ ਡਰੱਗ ਸੰਕਟ ਨੇ ਬੱਚਿਆਂ ਤੇ ਨੌਜਵਾਨਾਂ ਨੂੰ ਕਿਵੇਂ ਪ੍ਰਭਾਵਿਤ ਕੀਤਾ ਹੈ। ਮੰਗਲਵਾਰ ਨੂੰ ਇੱਕ ਰਿਪੋਰਟ ਵਿੱਚ BC corner service ਨੇ ਕਿਹਾ ਹੈ ਕਿ 2019 ਤੇ 2023 ਦਰਮਿਆਨ 19 ਸਾਲ ਤੋਂ ਘੱਟ ਉਮਰ ਦੇ 126 ਲੋਕ ਜ਼ਹਿਰੀਲੇ ਗੈਰ ਨਿਯੰਤਰਿਤ ਡਰੱਗ ਸਪਲਾਈ ਕਾਰਨ ਮਾਰੇ ਗਏ ਸਨ, ਜਿਨ੍ਹਾਂ ਵਿੱਚੋਂ 28 ਦੀ ਮੌਤ ਇਕੱਲੇ 2023 ਵਿੱਚ ਹੋਈ ਸੀ।
BCCS ਨੇ ਕਿਹਾ ਹੈ ਕਿ ਜ਼ਹਿਰੀਲੇ ਨਸ਼ੇ ਨੌਜਵਾਨਾਂ ਲਈ ਗੈਰ ਕੁਦਰਤੀ ਮੌਤਾਂ ਦਾ ਮੁੱਖ ਕਾਰਨ ਹਨ ਤੇ ਸਮੂਹ ਵਿੱਚ ਜ਼ਿਆਦਾਤਰ ਲੋਕ 17 ਜਾਂ 18 ਸਾਲ ਦੀ ਉਮਰ ਦੇ ਹਨ। ਰਿਪੋਰਟ ਵਿੱਚ ਨੋਟ ਕੀਤਾ ਗਿਆ ਹੈ ਕਿ ਇਹਨਾਂ ਮੌਤਾਂ ਵਿੱਚੋਂ 51% ਨੌਜਵਾਨ ਔਰਤਾਂ ਦੀ ਹਿੱਸੇਦਾਰੀ ਹੈ। ਆਮ ਆਬਾਦੀ ਦੇ ਮੁਕਾਬਲੇ ਇੱਕ ਮਹੱਤਵਪੂਰਨ ਅੰਤਰ, ਜਿੱਥੇ BC ਵਿੱਚ ਨਸ਼ੇ ਨਾਲ ਹੋਣ ਵਾਲੀਆਂ ਸਾਰੀਆਂ ਮੌਤਾਂ ਵਿੱਚ ਮਰਦਾਂ ਦੀ ਹਿੱਸੇਦਾਰੀ ਲਗਭਗ 80% ਹੈ। ਨੰਬਰਾਂ ਦੇ ਪਿੱਛੇ ਦੇਖਦੇ ਹੋਏ ਉਹਨਾਂ ਕਿਹਾ ਹੈ ਕਿ ਨਸ਼ੇ ਦੇ ਨੁਕਸਾਨ ਨਾਲ ਮਰਨ ਵਾਲੇ 126 ਨੌਜਵਾਨਾਂ ਵਿੱਚੋਂ 85 ਨੂੰ ਮਾਨਸਿਕ ਸਿਹਤ ਸਮੱਸਿਆਵਾਂ ਦਾ ਪਤਾ ਲਗਾਇਆ ਗਿਆ ਸੀ ਜਾਂ ਉਹਨਾਂ ਨੂੰ ਮਾੜੀ ਮਾਨਸਿਕ ਸਿਹਤ ਨਾਲ ਸਮੱਸਿਆਵਾਂ ਨੂੰ ਪ੍ਰਦਰਸ਼ਿਤ ਕੀਤਾ ਗਿਆ ਸੀ। ਉਹਨਾਂ ਦਾਅਵਾ ਕੀਤਾ ਕਿ ਬਹੁਤ ਸਾਰੇ ਨੌਜਵਾਨ ਆਪਣੇ ਜੀਵਨ ਦੇ ਵਿੱਚ ਕਿਸੇ ਸਮੇਂ ਪਰਿਵਾਰਕ ਵਿਕਾਸ ਸੇਵਾਵਾਂ ਜਾਂ ਯੁਵਕ ਸੇਵਾਵਾਂ ਦੇ ਪ੍ਰਾਪਤਕਰਤਾ ਸਨ। ਇੱਥੇ ਬਹੁਤ ਸਾਰੀਆਂ ਗੱਲਾਂ ਹਨ ਜੋ ਬੱਚਿਆਂ ਨੂੰ ਤਣਾਅ ਦਿੰਦੀਆਂ ਨੇ ਤੇ ਉਹਨਾਂ ਨੂੰ ਬਿਹਤਰ ਮਹਿਸੂਸ ਕਰਾਉਣ ਵਰਗੀ ਇੱਛਾ ਪੈਦਾ ਕਰਦੀਆਂ ਨੇ। ਬਦਕਿਸਮਤੀ ਨਾਲ ਜ਼ਹਿਰੀਲੀ ਦਵਾਈ ਦੀ ਸਪਲਾਈ ਭੋਲੇ ਭਾਲੇ ਉਪਭੋਗਤਾਵਾਂ ਲਈ ਜਾਂ ਇੱਥੋਂ ਤੱਕ ਕਿ ਜਿਨ੍ਹਾਂ ਲੋਕਾਂ ਨੇ ਲੰਮੇ ਸਮੇਂ ਤੋਂ ਇਸ ਦੀ ਵਰਤੋਂ ਕੀਤੀ ਹੈ, ਘਾਤਕ ਹੋ ਸਕਦੀ ਹੈ। ਨੌਜਵਾਨਾਂ ਨੇ ਹਮੇਸ਼ਾ ਨਸ਼ੇ ਦੀ ਵਰਤੋਂ ਕੀਤੀ ਹੈ। ਸਪਲਾਈ ਵਿੱਚ ਜ਼ਹਿਰੀਲਾਪਨ ਉਹ ਹੈ ਜੋ ਬਦਲ ਗਿਆ ਹੈ। ਸਾਨੂੰ ਸਿੱਖਿਆ ਦੀ ਲੋੜ ਹੈ ਤੇ ਸਾਨੂੰ ਮਾਨਸਿਕ ਸਿਹਤ ਸਹਾਇਤਾ ਦੀ ਵੀ ਲੋੜ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਹਮਜੋਲੀ ਸੀਨੀਅਰਸ ਦੇ ਗਰੁੱਪ ਦੇ ਵੱਲੋਂ ਮਨਜੀਤ ਨਾਗਰਾ, ਜਿਨ੍ਹਾਂ ਦੇ ਵੱਲੋਂ ਹਮਜੋਲੀ ਸੀਨੀਅਰਸ ਦੇ ਗਰੁੱਪ ਨੂੰ ਪਿਛਲੇ 10 ਸਾਲਾਂ ਤੋਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਉਹਨਾਂ ਨੂੰ ਵਿਦਾਈ ਦੇਣ ਦੇ ਮਕਸਦ ਸਦਕਾ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਸੀਨੀਅਰਸ ਨੇ ਗੀਤ, ਸੰਗੀਤ, ਬੋਲੀਆਂ, ਕਵਿਤਾਵਾਂ ਦੇ ਨਾਲ ਇਸ ਪ੍ਰੋਗਰਾਮ ਨੂੰ ਬਿਹਤਰੀਨ ਬਣਾਇਆ। ਆਓ ਦੇਖਦੇ ਹਾਂ ਇਸ ਸਮਾਗਮ ਦੀਆਂ ਕੁਝ ਝਲਕੀਆਂ। ਸਰੀ ਦੇ ਵਿੱਚ ਜਿਹੜੇ ਸੀਨੀਅਰਸ ਨੇ, ਬੜੇ ਸੋਹਣੇ ਤਰੀਕੇ ਨਾਲ, ਬੜੇ ਖੂਬਸੂਰਤ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਹੜੀ ਹੈ ਬਤੀਤ ਕਰਦੇ ਨੇ ਤੇ ਬਹੁਤ ਸਾਰੇ ਅਜਿਹੇ ਗਰੁੱਪਾਂ ਦੇ ਨਾਲ ਉਹ ਜੁੜੇ ਹੋਏ ਨੇ ਜਿੱਥੇ ਉਹ ਕਾਫੀ ਮਨਪਰਚਾਵਾ ਕਰਦੇ ਨੇ, ਬਹੁਤ ਸੋਹਣੀਆਂ ਕਵਿਤਾਵਾਂ ਬੋਲਦੇ ਨੇ, ਗਿੱਧੇ ਵੀ ਗਾਉਂਦੇ ਨੇ, ਬੜੀਆਂ ਸਾਰੀਆਂ ਬੋਲੀਆਂ। ਸੋ ਕਿਸੇ ਨਾ ਕਿਸੇ ਤਰੀਕੇ ਨਾਲ ਬਹੁਤ ਸੋਹਣਾ ਗੈਟ ਟੂਗੇਦਰ ਕਰਦੇ ਰਹਿੰਦੇ ਨੇ। ਅੱਜ ਹਮਜੋਲੀ ਗਰੁੱਪ ਦੇ ਵੱਲੋਂ ਬਹੁਤ ਸਾਰੇ ਸੀਨੀਅਰ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜੁੜ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ ਤੁਹਾਡਾ? ਤੇ ਅੱਜ ਬੜੇ ਸਾਰੇ ਜਣੇ ਮਤਲਬ ਇਕੱਠੇ ਹੋਏ ਹੋ, ਅੱਜ ਇਕੱਠੇ ਹੋਣ ਦਾ ਕਾਰਨ?
ਹਮਜੋਲੀ ਵਾਸਤੇ ਸਾਰੇ ਇਕੱਠੇ ਹੋਏ ਆ ਕਿਉਂਕਿ ਜਿਹੜਾ ਸਾਡਾ ਇਹ ਗਰੁੱਪ ਸੀ, ਪਿਕਸ ਵਾਲਿਆਂ ਦੇ ਉੱਪਰ ਆਫਿਸ ਦੇ ਉੱਪਰ ਸ਼ੁਰੂ ਹੋਇਆ ਸੀ 2016 ਚ, ਜਿਹਦੇ ਵਿੱਚ ਕਿ ਸਭ ਤੋਂ ਜ਼ਿਆਦਾ ਕੰਮ ਮਨਜੀਤ ਨਾਗਰਾ ਨੇ ਕੀਤਾ। ਖਾਣੇ ਬਣਾ ਕੇ ਘਰੋਂ ਲਿਆਉਂਦੇ ਸੀ ਹਰ ਚੀਜ਼ ਦਾ, ਫਿਰ ਸਾਨੂੰ ਦੂਰ ਦੂਰ ਦਾ ਟ੍ਰਿਪ ਲੈ ਕੇ ਜਾਂਦੇ ਸੀ। ਬੋਟ ਦੇ ਟ੍ਰਿਪ ਇਹਨਾਂ ਨੇ ਕਰਾਏ ਸਾਡੇ, ਬਹੁਤ ਵਧੀਆ ਟ੍ਰਿਪ ਕਰਾਏ। ਤੋ ਹੁਣ ਸਾਰਾ ਸਿਰਫ ਸਾਨੂੰ ਇਹ ਦੁੱਖ ਲੱਗ ਰਿਹਾ ਹੈ ਕਿ ਇਹ ਗਰੁੱਪ ਜਿਹੜਾ ਹੈ, ਜਦੋਂ ਇੰਨੇ ਚਿਰ ਦਾ ਚੱਲਦਾ ਸੀ, ਜਿਹਦੇ ਵਿੱਚ ਕੁਛ ਐਦਾਂ ਦੇ ਪਰਸਨ ਲੋਕ ਆਏ ਨੇ, ਜਿਸ ਕਰਕੇ ਕਿ ਗਰੁੱਪ ਦੇ ਵਿੱਚੋਂ ਮਨਜੀਤ ਨੂੰ ਜਾਣਾ ਪੈ ਰਿਹਾ। ਸੋ ਮਨਜੀਤ ਦੇ ਜਾਣ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਆ, ਕਿਉਂਕਿ ਬਹੁਤ ਜ਼ਿਆਦਾ ਇਹਨਾਂ ਨੇ ਕੰਮ ਕੀਤਾ, ਸਾਡੇ ਬੱਚਿਆਂ ਵਰਗੀ ਸੀ ਅਤੇ ਅਸੀਂ ਬੱਚਿਆਂ ਵਾਂਗੂ ਇਹਨਾਂ ਨੂੰ ਟਰੀਟ ਕਰਦੇ ਸਾਂ। ਇਹ ਵੀ ਸਾਨੂੰ ਆਪਣੇ ਬਜ਼ੁਰਗਾਂ ਵਾਂਗੂ ਕਾਫੀ ਸਾਡੀ ਹੈਲਪ ਕਰਦੀ ਸੀ। ਕਿਤੇ ਜਾਣਾ ਹੋਵੇ, ਕੁਛ ਕੰਮ ਹੋਵੇ, ਹਰ ਤਰ੍ਹਾਂ ਦੇ ਕਰਦੀ। ਠੀਕ ਹੈ, ਜਿਨ੍ਹਾਂ ਨੇ ਕੀਤਾ, ਮੈਂ ਕਹਿੰਦੀ ਉਹ ਵੀ ਸਿਆਣੇ ਹੋਣਗੇ, ਚਲੋ ਅਸੀਂ ਵੀ ਸਿਆਣੇ ਹਾਂ ਜਾਂ ਕਿੱਦਾਂ ਹੀ ਆ, ਪਰ ਇੰਨਾ ਹੈ ਕਿ ਦੁੱਖ ਇਸ ਲਈ ਲੱਗਦਾ ਕਿ ਜ਼ਿੰਦਗੀ ਥੋੜ੍ਹੇ ਦਿਨਾਂ ਦੀ ਆ ਅਤੇ ਇੰਨੇ ਚਿਰਾਂ ਦੇ ਵਿੱਚੋਂ ਸਾਰੇ ਕੰਮ ਕੀਤੇ ਕਰਾਏ ਜਦੋਂ, ਹੋ ਜਾਂਦਾ ਤੇ ਉਹ ਫਿਰ ਕਾਂਟਿਆਂ ਵਾਲੀ ਤੇਰਾ ਕਾਂਟਾ ਬੜਾ ਪਿਆਰਾ ਲੱਗਦਾ, ਕਾਂਟਿਆਂ ਵਾਲੀ ਤੇਰਾ ਕਾਂਟਾ ਬੜਾ ਪਿਆਰਾ ਲੱਗਦਾ, ਅੰਦਰ ਆ ਮੇਰੀ ਕਾਂਟਿਆਂ ਵਾਲੀ ਬਾਹਰ ਪਾਲਾ ਲੱਗਦਾ, ਅੰਦਰ ਆ ਮੇਰੀ ਕਾਂਟਿਆਂ ਵਾਲੀ ਬਾਹਰ। ਕਿਉਂਕਿ ਮਨਜੀਤ ਵਾਲੀਆਂ ਕਾਂਟੇ ਬੜੇ ਸੋਹਣੇ ਪਾਉਂਦੀ ਆ, ਇਸ ਕਰਕੇ ਗਾਣਾ ਉਹਨਾਂ ਵਾਸਤੇ ਆ। ਚਲੋ, thank you ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਬੇਟੇ, ਬਹੁਤ ਵਧੀਆ, ਬਹੁਤ ਵਧੀਆ। ਜ਼ਿੰਦਗੀ 'ਚ ਖੁਸ਼ੀਆਂ, ਗਮੀਆਂ, ਵਿਛੋੜੇ, ਮੇਲ ਸਭ ਨਾਲ ਨਾਲ ਚੱਲਦਾ। ਤੇ ਇਹ ਜਿੰਨੇ ਵੀ ਸੀਨੀਅਰ ਸੈਂਟਰ ਹੈਗੇ ਆ ਸਰੀ ਦੇ ਵਿੱਚ, ਇਹ ਇੱਕ ਤਰ੍ਹਾਂ ਦਾ ਸੀਨੀਅਰਸ ਲਈ, ਸੁਪਰ ਸੀਨੀਅਰਸ ਲਈ ਵਰਦਾਨ ਆ, ਕਿਉਂਕਿ ਇਸ ਉਮਰ 'ਚ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਚੁੱਕੇ ਹੁੰਦੇ ਆ, ਕਈ ਬਿਮਾਰੀਆਂ ਨਾਲ ਗ੍ਰਸਤ ਹੁੰਦੇ, ਮੈਂਟਲ, ਫਿਜ਼ੀਕਲ, ਇਮੋਸ਼ਨਲ, ਤੇ ਇਹ ਸਾਨੂੰ ਮੁੜ ਕੇ ਜਿੰਦਾ ਰੱਖਣ 'ਚ ਬਹੁਤ ਸਹਾਈ ਹੁੰਦੇ, ਸਾਡੀ quality and quantity of life ਨੂੰ ਹੁੰਦੇ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾਂ ਸੀਗਾ ਜੀ ਜਿਹੜਾ ਸਰੀ ਡੈਲਟਾ ਸੀਨੀਅਰ ਸੈਂਟਰ। ਉਹਨਾਂ ਦੇ 4-5 ਫਾਊਂਡਰ ਮੈਂਬਰ ਸੀ, ਮਿਸਿਸ ਪਰਮਜੀਤ ਸਹੋਤਾ, ਬਲਦੇਵ ਬੈਂਸ, ਸਰੋਜ ਭੈਣ ਜੀ, ਮਿਸਿਸ ਲਾਲੀ। ਤੇ ਉਹ ਦੱਸਦੇ ਆ ਕਿ ਪਹਿਲੀ ਵਲੰਟੀਅਰ ਮਨਜੀਤ ਨਾਗਰਾ ਸੀ, ਅੱਜ ਤੋਂ 30 ਸਾਲ ਪਹਿਲਾਂ ਦੀ ਗੱਲ ਆ। ਤੇ ਹੋਰ ਵੀ ਦੇਖੋ, ਜਿੱਦਾਂ ਉਹਨਾਂ ਨੇ ਦੱਸਿਆ ਕਿ ਵੀ ਹਰ ਥਾਂ ਉਹ ਮਦਦ ਕਰਦੇ ਆ ਹਰ ਤਰ੍ਹਾਂ ਦੀ, ਈਵਨ ਫਾਈਨੈਂਸ਼ੀਅਲ, ਹੱਥੋਂ ਤੱਕ ਘਰੋਂ ਖਾਣੇ ਖੁਣੇ ਤਾਂ ਬਣਾ ਕੇ ਲਿਆਉਂਦੇ। ਪਰ ਜੋ ਇਹ ਹਮਜੋਲੀ ਦਾ ਹੋਇਆ, ਇਹ ਸਾਨੂੰ ਕਿਸੇ ਨੂੰ ਵੀ ਚੰਗਾ ਨਹੀਂ ਲੱਗਾ ਔਰ ਬੜਾ ਦੁੱਖ ਲੱਗਾ। ਤੇ ਮੈਂ ਤਾਂ ਇਹ ਕਹਿਣਾ ਚਾਹੂੰਗੀ ਬੇਟੇ ਕਿ ਮਨਜੀਤ ਕਕਨੂਸ ਵਾਂਗ ਆ। ਜੇ ਤੁਹਾਨੂੰ ਪਤਾ ਹੋਵੇ ਵੀ ਕਕਨੂਸ ਰਾਖ ਹੋ ਜਾਂਦਾ ਤੇ ਉਹਦੇ ਵਿੱਚੋਂ ਫੇਰ ਇੱਕ ਨਵਾਂ ਜੀਵ ਪੈਦਾ ਹੁੰਦਾ ਉਸ ਰਾਖ ਵਿੱਚੋਂ। ਜੇ ਆਹ ਹਮਜੋਲੀ ਮੁੱਕ ਗਈ ਆ ਤੇ ਅਸੀਂ ਆਸ ਕਰਦੇ ਹਾਂ ਵੀ all of us will support her for everything, ਕਿ ਤਾਂ ਕਿ ਨਵਾਂ ਕੋਈ ਪ੍ਰੋਗਰਾਮ ਸ਼ੁਰੂ ਕੀਤਾ ਜਾਵੇ। ਸੋ ਇਹ ਅੰਤ ਨਹੀਂ ਆ, ਇਹ ਸੂਰਜ ਆ ਗਿਆ, ਸਵੇਰੇ ਫੇਰ ਚੜ੍ਹਨਾ। So good luck to everybody and thank you so much.
ਤੁਸੀਂ ਦੱਸੋ ਵੀ ਮਨਜੀਤ ਨਾਗਰਾ ਲਈ ਸਾਰੇ ਬਹੁਤ ਕੁਝ ਗੱਲਾਂ ਕਰ ਰਹੇ ਨੇ, ਸੁਣੀਆਂ ਸੁਣੀਆਂ, ਬਟ ਨਾਲ ਦੀ ਨਾਲ ਇਹ ਵੀ ਹੈ ਕਿ ਇੱਕ ਦੁੱਖ ਵੀ ਹੈ ਸਾਰਿਆਂ 'ਚ, ਕਿਉਂਕਿ ਉਹ ਗਰੁੱਪ ਛੱਡ ਰਹੇ ਨੇ।
ਦੁੱਖ ਤੇ ਇਹ ਸਭ ਤੋਂ ਵੱਡਾ ਦੁੱਖ ਇਹ ਹੀ ਹੈ ਵੀ ਜਿਹੜਾ ਇਸ ਤਰ੍ਹਾਂ ਉਹ ਸਾਨੂੰ ਛੱਡ ਚੱਲੇ ਨੇ, ਹੈ ਨਾ। ਅਸੀਂ ਨਹੀਂ ਸਾਂ ਚਾਹੁੰਦੇ ਵੀ ਇਸ ਤਰ੍ਹਾਂ ਦਾ, ਚਾਹੁੰਦੇ ਸਾਂ ਵੀ ਜੇ ਰਾਜੀ ਖੁਸ਼ੀ ਵੇਖੋ ਜੀ, ਉਂਝ ਤੇ ਆਪਣੀ ਮਰਜ਼ੀ ਨਾਲ ਜਿਹੜਾ ਬੰਦਾ ਮਰਜ਼ੀ ਕੰਮ ਕਰ ਲੈਂਦਾ ਨਾ, ਉਹ ਡਿਫਰੈਂਟ ਸਟੋਰੀ ਹੁੰਦੀ ਹੈ। ਜਦੋਂ ਆਪਾਂ ਕਿਸੇ ਨਾਲ ਐਵੇਂ ਹੀ ਬਿਨਾਂ ਮਤਲਬ ਤੋਂ ਹੀ ਕੋਈ ਗੱਲ ਹੋ ਜਾਂਦੀ ਹੈ ਨਾ, ਉਹਦੇ ਵਿੱਚ ਦੁੱਖ ਤੇ ਹਰੇਕ ਨੂੰ ਹੀ ਹੁੰਦਾ ਹੈ, ਹੈ ਨਾ। ਆਪਣੇ ਘਰ ਚੋਂ ਵੀ ਕੋਈ ਜੀਅ ਵਿਛੜ ਕੇ ਜਾਂਦਾ ਤੇ ਇਹ ਸਾਨੂੰ ਆਪਣੇ ਮੈਂਬਰਾਂ ਤੋਂ ਵੀ, ਫੈਮਿਲੀ ਮੈਂਬਰਾਂ ਤੋਂ ਵੀ ਨਾ ਇਹਨੇ ਜ਼ਿਆਦਾ ਪਿਆਰ ਦਿੱਤਾ ਹੈ।
ਮੈਨੂੰ ਹੁਣ 20-25 ਸਾਲ ਹੋ ਗਏ ਨੇ ਜਦੋਂ ਦੀ ਮੈਂ ਇਹਨੂੰ ਜਾਣਦੀ ਹਾਂ ਮਨਜੀਤ ਨੂੰ, ਪਰ ਮੈਨੂੰ ਲਿਆਉਣ ਵਾਲੀ ਸੀਨੀਅਰ ਸੈਂਟਰ ਵਿੱਚ ਇਹੀ ਸੀ, ਹੈ ਨਾ। ਇਹਨੇ ਹੱਸ ਕੇ, ਇਹ ਨਹੀਂ ਹੁੰਦਾ, ਵੇਖੋ ਆਪਾਂ ਘਰ ਵੀ ਆਪਣੇ ਕੋਈ ਬਜ਼ੁਰਗ ਹੋਵੇ ਨਾ, ਕਈ ਵਾਰ ਖਿੱਝ ਜਾਂਦਾ, ਪਰ ਮਨਜੀਤ ਦੇ ਮੂੰਹ 'ਤੇ ਅਸੀਂ ਕਦੀ ਇਹੋ ਜਿਹੀ ਸ਼ਿਕਨ ਨਹੀਂ ਵੇਖੀ ਜਿਹਦੇ ਨਾਲ ਵੀ ਇਹ ਕਿਸੇ ਨਾਲ ਖਿੱਝ ਕੇ ਬੋਲੀ ਹੋਵੇ। ਜਾਂ ਹੁਣ ਵੀ ਕੋਈ ਵੀ ਗੱਲ ਹੋਈ ਹੈ ਹਮਜੋਲੀ 'ਚ, ਚਲੋ ਉਹ ਤੇ ਗੱਲਾਂ ਤੇ ਹੁੰਦੀਆਂ ਹੀ ਰਹਿੰਦੀਆਂ ਨੇ, ਆਪਾਂ ਦੋ ਜਣੇ ਜਿੱਥੇ ਆ ਦੋ ਭਾਂਡੇ ਖੜਕਦੇ ਹੀ ਖੜਕਦੇ ਨੇ, ਹੈ ਨਾ। ਪਰ ਫੇਰ ਵੀ ਮੈਂ ਨਹੀਂ ਸ਼ਾਬਾਸ਼ ਏ ਇਹਦੇ ਮਾਂ ਪਿਓ ਨੂੰ, ਇਹਨੂੰ ਜੰਮਣ ਵਾਲਿਆਂ ਨੂੰ, ਵੀ ਇਹਨੇ ਕਦੀ ਆਪਣੇ ਮੂੰਹ ਤੇ, ਫੇਸ ਤੇ, ਦਿਲ 'ਚ ਮੈਨੂੰ ਨਹੀਂ ਪਤਾ ਇਹਨਾਂ ਦੇ ਕੀ ਹੈ ਕੀ ਨਹੀਂ।
ਹਾਂਜੀ, ਇਹਨੂੰ ਮਨਜੀਤ ਨਾਗਰਾ ਨੂੰ ਅਸੀਂ 15-20 ਸਾਲ ਤੋਂ ਜਾਣਦੇ ਆ, ਵੋਲੰਟੀਅਰ ਕਰਦੇ ਆ ਔਰ ਅਸੀਂ ਇਹਨਾਂ ਦੇ ਗਰੁੱਪ ਦੇ ਵਿੱਚ ਮੋਸਟ ਆਫ the time ਰਹੇ ਆ। ਕਾਫੀ ਇੰਜੋਏ ਕਰਦੇ ਨੇ, ਕਰਾਉਂਦੇ ਨੇ। ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹ ਆਪਣਾ ਟਾਈਮ ਕੱਢ ਕੇ ਸਾਨੂੰ ਇੰਨਾ ਇੰਜੋਏ ਕਰਾਉਂਦੇ ਆ ਤੇ ਅਸੀਂ ਹੋਪ ਕਰਦੇ ਹਾਂ ਕਿ ਅੱਗੇ ਵੀ ਇਸ ਤਰ੍ਹਾਂ ਹੀ ਕੁਛ ਨਾ ਕੁਛ ਕਰਦੇ ਰਹਿਣਗੇ। ਅਸੀਂ ਬੜਾ ਲੁੱਕ ਫਾਰਵਰਡ ਕਰ ਰਹੇ ਹਾਂ ਕਿ ਇਹ ਕਰਨ ਤੇ ਅਸੀਂ ਸਾਰੇ ਇੰਜੋਏ ਕਰੀਏ ਉਹਨਾਂ ਦੇ ਨਾਲ।
ਤੇ ਬਹੁਤ ਅੱਛੀ ਤਰ੍ਹਾਂ ਸਾਰੇ ਸਮਾਜ ਦੀ, ਸਾਰੀ ਲੇਡੀਜ਼ ਦੀ ਸੇਵਾ ਕਰਦੇ ਆ, ਬਹੁਤ ਅੱਛਾ ਵੋਲੰਟੀਅਰ ਕਰਦੇ ਆ। ਬੜਾ ਅਸੀਂ ਇੰਜੋਏ ਕਰਦੇ ਆ ਇਹਨਾਂ ਦੇ ਨਾਲ ਤੇ ਬਹੁਤ ਸਾਰੇ ਸਾਨੂੰ ਟ੍ਰਿਪਾਂ 'ਤੇ, ਸਾਨੂੰ ਅੱਛੇ ਅੱਛੇ ਖਾਣੇ ਖਿਲਾਏ, ਟ੍ਰਿਪਾਂ 'ਤੇ ਲੈ ਕੇ ਗਏ ਆ। ਤੇ ਅਸੀਂ ਹੋਪ ਵੀ ਇੱਦਾਂ ਹੀ ਕਰਦੇ ਹਾਂ ਕਿ ਅੱਗੋਂ ਤੋਂ ਵੀ ਥੋੜ੍ਹੀ ਜਿਹੀ ਦੇਰ ਛੁੱਟੀ ਲੈ ਕੇ ਤਾਂ ਫਿਰ ਦੁਬਾਰਾ ਇਹ ਆਪਣਾ ਪ੍ਰੋਗਰਾਮ ਇੱਦਾਂ ਦਾ ਦੁਬਾਰਾ ਸਟਾਰਟ ਕਰ ਲੈਣ, ਤਾਂ ਕਿ ਸਾਨੂੰ ਇੰਜੋਏ ਅਸੀਂ ਕਰਦੇ ਰਹੀਏ ਉਹਨਾਂ ਦੇ ਨਾਲ।
ਹਾਂਜੀ, ਮੇਰਾ ਨਾਮ ਪਰਮਿੰਦਰ ਸਿੱਧੂ ਆ। ਅਸੀਂ ਵੀ 15-16 ਸਾਲ ਤੋਂ ਤਕਰੀਬਨ ਮਨਜੀਤ ਨੂੰ ਜਾਣਦੇ ਆ ਔਰ ਇੰਨੇ ਨਾਈਸ ਪਰਸਨੈਲਿਟੀ ਔਰ ਇੰਨੇ ਗੁੱਡ ਨੇਚਰ ਦੇ ਮਨਜੀਤ ਆ। ਇਹਨਾਂ ਦਾ ਸੁਭਾਅ ਆ ਔਰ ਹਰ ਇੱਕ ਤਰੀਕੇ ਦੇ ਨਾਲ ਸੁਸਾਇਟੀ ਦੇ ਵਿੱਚ ਇਹਨਾਂ ਦੀ ਕਾਫੀ ਕੰਟਰੀਬਿਊਸ਼ਨ ਆ। ਐਂਡ ਇਹਨੂੰ ਅਸੀਂ ਇੰਨੇ ਖੁਸ਼ ਹੁੰਦੇ ਆ ਨਾ ਜਦੋਂ ਇਹਨਾਂ ਨੂੰ ਮਿਲਦੇ ਆ ਇਹਨਾਂ ਨਾਲ। ਅਸੀਂ ਚਾਹੁੰਦੇ ਆ ਕਿ ਇਹ ਆਪਣਾ ਇਹ ਕੈਰੀ ਔਨ ਰੱਖਣ ਕਿਸੇ ਤਰੀਕੇ ਦੇ ਨਾਲ। ਅਸੀਂ ਜਿੱਥੇ ਵੀ ਇਹ ਹੋਣਗੇ, ਅਸੀਂ ਇਹਨਾਂ ਦੇ ਨਾਲ ਪੂਰੀ ਕੋਆਪਰੇਸ਼ਨ ਦੇਵਾਂਗੇ ਰਿਟਾਇਰਮੈਂਟ ਦੇ ਨਾਲ। ਹਾਂਜੀ।
ਹਾਂਜੀ, ਮੇਰਾ ਨਾਮ ਦਵਿੰਦਰ ਕੌਰ ਆ। ਮੈਂ ਮਨਜੀਤ ਦੇ ਪ੍ਰੋਗਰਾਮ ਬਹੁਤ ਲਾਈਕ ਕਰਦੀ ਹਾਂ। ਹਾਂਜੀ, ਸਪੈਸ਼ਲ ਉਸ ਦਾ ਸੁਭਾਅ ਜੋ ਹੈ ਨਾ, ਬਹੁਤ ਨਾਈਸ ਆ, ਹੱਸਫੁੱਲ ਅਤੇ ਫੇਵਰਫੁਲ ਹੈ, ਤੋ I like Manjeet. Okay.
Thank you so much ਜੀ। ਹੁਣ ਦੱਸੋ ਜੀ, ਗਾਣਾ ਕਿਹੜਾ ਗਾਣਾ ਚਾਹੁੰਦੇ ਹੋ ਮਨਜੀਤ ਜੀ?
ਕੰਟਿਆਂ ਵਾਲੀਏ ਤੇਰਾ ਕਾਂਟਾ ਨੀ ਪਿਆਰਾ ਲੱਗਦਾ, ਕਾਂਟਿਆਂ ਵਾਲੀਏ ਤੇਰਾ ਕਾਂਟਾ ਨੀ ਪਿਆਰਾ ਲੱਗਦਾ। ਅੰਦਰ ਆ ਮੇਰੀ ਕਾਂਟਿਆਂ ਵਾਲੀਏ, ਬਾਹਰ ਪਾਲਾ ਲੱਗਦਾ। ਅੰਦਰ ਆ ਮੇਰੀ ਕਾਂਟਿਆਂ ਵਾਲੀਏ, ਬਾਹਰ ਪਾਲਾ ਲੱਗਦਾ।
ਮਨਜੀਤ ਜੀ ਦਾ ਨੇਚਰ ਆ ਜਿਹੜੀ, ਉਹ ਆਪਣੀ ਹੀ ਇੱਕ ਵਿਲੱਖਣ ਹੈਗੀ ਆ। ਤੇ ਬਾਕੀ ਰਹੀ ਗੱਲ ਇਹ ਆ ਕਿ ਜੋ ਉਹਨਾਂ ਨਾਲ ਕੰਮ ਕੀਤਾ, ਬੜੇ ਹੰਬਲ ਨੇ। ਮੈਂ ਪਹਿਲਾਂ ਫਲੀਟਵੁੱਡ ਤੋਂ ਜਾਣਦੀ ਸੀ, ਫਿਰ ਇਹ ਵਿੱਚੋਂ ਹਮਜੋਲੀ ਇਹਨਾਂ ਨੇ ਖੋਲ੍ਹੀ ਅਤੇ ਉੱਥੇ ਵੀ ਉਹਨਾਂ ਨੇ ਐਜ਼ ਏ ਵਲੰਟੀਅਰ ਕੰਮ ਕੀਤਾ। ਗਲੋਬਲ ਵਿਲੇਜ ਜਿਹੜਾ ਮੀਰਾ ਤੇ ਮਨਜੀਤ ਜੀ ਨੇ ਬਹੁਤ ਬਹੁਤ ਜ਼ਿਆਦਾ ਮਿਹਨਤੀ ਨੇ ਤੇ ਇਹਨਾਂ ਦੀ ਅਸੀਂ ਸਿਫਤ ਕਰਦੇ ਕਿ ਇੱਕ ਉਹਨਾਂ ਦੇ ਮੂੰਹ ਤੇ ਵਡਿਆਈ ਨਹੀਂ ਕਰ ਸਕਦੇ, ਪਰ she is very very ਪਿਆਰ ਵਾਲੀ ਕੁੜੀ ਆ। ਪਰਮਾਤਮਾ ਉਹਨੂੰ ਤੰਦਰੁਸਤੀ ਰੱਖੇ, ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰੱਖੇ, ਆਪਣੇ ਪਰਿਵਾਰ 'ਚ ਖੁਸ਼ ਖੁਸ਼ ਰਹੇ, ਬਸ ਸਾਡੀ ਤਾਂ ਇਹੀ ਅਰਦਾਸ ਹੈ। ਪਰ ਅਸੀਂ ਉਹਦੇ ਨਾਲ ਮਿਲਦੇ ਰਹਿਣਾ ਆ, ਸਾਥ ਕਰਦੇ ਰਹਿਣਾ, ਕੋਈ ਗੱਲ ਨਹੀਂ। ਹਮਜੋਲੀ ਚੋਂ ਜੇ ਉਹਨਾਂ ਨੇ ਆਪਣੀ ਵਿਦਾਇਗੀ ਲੈ ਲਈ ਆ, ਇਸ ਨਾਲ ਕੋਈ ਗੱਲ ਨਹੀਂ, ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਆ ਵੀ ਮੇਰੇ ਨਾਲ ਦੇ ਸਾਥੀ ਆ।
ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ, ਸੇਮ ਥਿੰਗ ਜੋ ਇਹਨਾਂ ਨੇ ਕਿਹਾ, ਉਹ ਇਹਨਾਂ ਦੇ ਨਾਲ ਹੀ ਆ ਅਸੀਂ। ਗੁਰਦੇਵ ਬੈਂਸ ਹੈ ਮੇਰਾ ਨਾਂ ਤੇ ਸਵਰਨਜੀਤ ਨੇ ਜੋ ਕੁਛ ਐਕਸਪਲੇਨ ਕੀਤਾ ਉਹੀ ਮੈਂ ਕਰਨਾ ਹੈਗਾ ਆ। ਸੋ ਅਸੀਂ ਮਨਜੀਤ ਦੀ ਬਹੁਤ ਸ਼ਲਾਘਾ ਕਰਦੇ ਹਾਂ। ਹਮੇਸ਼ਾ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਹਮੇਸ਼ਾ ਖੁਸ਼ ਰਹਿਣ।
ਸੋ ਹਮਜੋਲੀ ਸੀਨੀਅਰਸ ਦਾ ਗਰੁੱਪ ਜਿਹੜੇ ਮਨਜੀਤ ਨਾਗਰਾ ਨੂੰ ਇੰਨਾ ਜ਼ਿਆਦਾ ਪਿਆਰ ਕਰ ਰਹੇ ਨੇ, ਜਿਨ੍ਹਾਂ ਦੀਆਂ ਸਿਫਤਾਂ ਕਰ ਰਹੇ ਨੇ, ਗੱਲਬਾਤ ਕਰ ਰਹੇ ਨੇ, ਉਹਨਾਂ ਨਾਲ ਹੁਣ ਗੱਲਬਾਤ ਕਰਦੇ ਹਾਂ। ਮਨਜੀਤ ਨਾਗਰਾ ਜੀ, ਪਿਆਰ ਮੁਹੱਬਤ ਜਿੰਨਾ ਇਹ ਸੀਨੀਅਰ ਸਾਨੂੰ ਕਰਦੇ ਨੇ, ਉਹ ਤਾਂ ਉਹਨਾਂ ਦੀਆਂ ਗੱਲਾਂ ਤੋਂ ਪਤਾ ਲੱਗ ਹੀ ਗਿਆ। ਤੁਹਾਡੇ ਵਾਸਤੇ ਸਪੈਸ਼ਲ ਗੈਟ ਟੂਗੇਦਰ ਵੀ ਉਹਨਾਂ ਨੇ ਰੱਖੀ। ਉਹ ਕਹਿੰਦੇ ਨੇ ਅਸੀਂ ਖੁਸ਼ੀ ਨਾਲ ਤਾਂ ਅਲਵਿਦਾ ਕਹਿ ਰਹੇ ਹਾਂ ਮਨਜੀਤ ਨੂੰ, ਪਰ ਅੰਦਰੋਂ ਉਦਾਸ ਵੀ ਹਾਂ, ਤੇ ਪਰ ਇਹ ਨਹੀਂ ਵੀ ਅੱਜ ਤੋਂ ਬਾਅਦ ਅਸੀਂ ਉਹਨਾਂ ਨੂੰ ਮਿਲਣਾ ਨਹੀਂ ਸੀ, ਉਹਨਾਂ ਦੇ ਨਾਲ ਜੁੜੇ ਹੀ ਰਹਿਣਾ। ਕੀ ਤੁਸੀਂ ਇਹੋ ਜਿਹਾ ਕਰ ਦਿੱਤਾ ਵੀ ਹਮਜੋਲੀ ਗਰੁੱਪ ਇੰਨਾ ਪਿਆਰ ਕਰਦਾ?
ਹਾਂਜੀ, ਮੈਨੂੰ ਉੱਦਾਂ 30 ਕੁ ਸਾਲ ਹੋ ਗਏ ਕੰਮ ਕਰਦੀ ਨੂੰ ਸੀਨੀਅਰ ਦੇ ਨਾਲ, ਤੇ ਜਿਹੜਾ ਹਮਜੋਲੀ ਪ੍ਰੋਗਰਾਮ ਹੈ, ਇਹਨੂੰ ਅਸੀਂ 10 ਸਾਲ ਪਹਿਲਾਂ ਸ਼ੁਰੂ ਕੀਤਾ ਸੀਗਾ ਪਿਕਸ ਦੀ ਅੰਬਰੇਲਾ ਥੱਲੇ। ਤੇ ਕਰਦਿਆਂ ਕਰਦਿਆਂ ਤੇ ਚਲੋ ਜਿਸ ਟ੍ਰਿਪ ਤੇ ਬਜ਼ੁਰਗਾਂ ਨੂੰ ਇਹ ਹੁੰਦਾ ਕਿ ਸਾਨੂੰ ਟ੍ਰਿਪ ਤੇ ਲੈ ਜਾਓ, ਪਿਕਨਿਕ ਕਰ ਦਿਓ। ਮੈਂ ਇਹ ਸਮਝਦੀ ਸੀ ਕਿ ਪਰਮਾਤਮਾ ਨੇ ਮੈਨੂੰ ਥੋੜ੍ਹੀ ਜਿਹੀ ਹਿੰਮਤ ਦਿੱਤੀ ਆ, ਫਾਈਨੈਂਸ਼ੀਅਲੀ ਵੀ ਠੀਕ ਸੀ, ਹੈ ਨਾ, ਤੇ ਮੇਰਾ ਆਪਣਾ ਚਾਅ ਵੀ ਮੈਨੂੰ ਹੈਗਾ ਸੀਗਾ, ਰਾਈਟ। ਸੋ ਤਿੰਨ ਚੀਜ਼ਾਂ ਇਕੱਠੀਆਂ ਹੋਣ, ਤਨ ਮਨ ਧਨ, ਫੇਰ ਹੀ ਕੋਈ ਸੇਵਾ ਕਰ ਹੁੰਦੀ ਆ। ਤੇ ਮੈਂ ਫਿਰ ਉਹ ਇਸ ਕਰਕੇ ਇਹ ਗਰੁੱਪ ਜੁਆਇਨ ਕੀਤਾ ਸੀਗਾ ਤੇ ਬਹੁਤ ਸੇਵਾ ਦਾ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਤੇ ਮੈਂ ਸਿੱਖਿਆ ਬਹੁਤ ਕੁਛ ਇਹਨਾਂ ਬਜ਼ੁਰਗਾਂ ਦੇ ਨਾਲ ਟਾਈਮ ਸਪੈਂਡ ਕਰਕੇ ਨਾ। ਇਕੱਲਾ ਉਹਨਾਂ ਨੇ ਨਹੀਂ ਮੈਨੂੰ ਪਿਆਰ ਦਿੱਤਾ, ਮੈਂ ਵੀ ਉਹਨਾਂ ਨੂੰ ਉਨਾ ਹੀ ਪਿਆਰ ਦੇ ਰਹੀ ਹਾਂ। ਤੇ ਹੁਣ ਥੋੜ੍ਹੇ ਜਿਹੇ ਕਾਰਨਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਬ੍ਰੇਕ ਲੈਣ ਪੈਣੀ ਆ, ਤੇ ਚਾਹੁੰਦੇ ਹੋਏ ਵੀ ਕਈ ਵਾਰ ਤੁਹਾਨੂੰ ਕਈ ਚੀਜ਼ਾਂ ਕਰਨੀਆਂ ਪੈਂਦੀਆਂ ਨਾ, ਤੇ ਪਰ ਮੈਂ ਉਹਨਾਂ ਦੇ ਦਿਲਾਂ ਦੇ ਵਿੱਚ ਹੀ ਵਸੂੰਗੀ, ਫਿਊਚਰ 'ਚ ਫਿਰ ਵੀ ਕੁਛ ਕਰੂੰਗੀ। ਤੇ ਬਾਕੀ ਹੈਗਾ ਕਿ ਹਾਂ, ਮੈਨੂੰ ਵੀ ਉਦਾਸੀ ਵੀ ਹੈਗੀ ਆ ਤੇ ਖੁਸ਼ੀ ਵੀ ਆ ਵੀ ਕਿ ਮੈਨੂੰ ਮੌਕਾ ਪਰਮਾਤਮਾ ਨੇ ਜਿੰਨਾ ਵੀ ਦਿੱਤਾ ਤੇ ਮੈਂ ਉਹ ਆਪਣੇ ਤਨ ਮਨ ਦੇ ਨਾਲ ਇਹਨਾਂ ਦੀ ਸੇਵਾ ਕਰ ਹਟੀ ਹਾਂ। ਤੇ ਪਰਮਾਤਮਾ ਇੱਦਾਂ ਹੀ ਅੱਗੇ ਮੌਕਾ ਦੇਊਗਾ ਤਾਂ ਜ਼ਰੂਰ ਕਰੂੰਗੀ, ਬਾਕੀ ਪਰਮਾਤਮਾ ਤੇ ਛੱਡਿਆ ਜੀ ਸਾਰਾ ਕੁਛ। ਹਾਂਜੀ।
ਸੋ ਇਹ ਸਾਰਾ ਹਮਜੋਲੀ ਗਰੁੱਪ ਹੈ। ਹਮਜੋਲੀ ਨਾਮ ਵੀ ਆਪਣੇ ਆਪ ਦੇ ਵਿੱਚ ਬਹੁਤ ਸੋਹਣਾ ਹੈ। ਸੋ ਕਿਉਂਕਿ ਮਨਜੀਤ ਨਾਗਰਾ ਸ਼ੁਰੂ ਤੋਂ ਇਸ ਗਰੁੱਪ ਨੂੰ ਲੀਡ ਕਰਦੇ ਆਏ ਨੇ, ਸੀਨੀਅਰਸ ਨੂੰ ਬੜੀ ਜ਼ਿਆਦਾ ਸਪੋਰਟ ਕਰਦੇ ਨੇ, ਸੋ ਸੀਨੀਅਰਸ ਬਹੁਤ ਸਾਰੇ ਉਹਨਾਂ ਦੇ ਨਾਲ ਜੁੜੇ ਹੋਏ ਨੇ। ਤੇ ਅੱਜ ਮਨਜੀਤ ਨਾਗਰਾ ਕਿਉਂਕਿ ਇਸ ਹਮਜੋਲੀ ਗਰੁੱਪ ਤੋਂ ਅਲਵਿਦਾ ਕਹਿ ਰਹੇ ਨੇ, ਮਤਲਬ ਉਹਨਾਂ ਨੂੰ ਜਾਣਾ ਪੈ ਰਿਹਾ, ਸੋ ਇਸੇ ਕਰਕੇ ਗੈਟ ਟੂਗੇਦਰ ਸੀਨੀਅਰਸ ਨੇ ਰੱਖੀ ਹੈ ਤਾਂ ਕਿ ਉਦਾਸ ਵੀ ਨੇ ਪਰ ਬੜੇ ਪਿਆਰ ਦੇ ਨਾਲ, ਸੋਹਣੇ ਤਰੀਕੇ ਨਾਲ ਮਨਜੀਤ ਨਾਗਰਾ ਨੂੰ ਅਲਵਿਦਾ ਕਹਿ ਰਹੇ ਨੇ, ਤਾਂ ਕਿ ਬਾਅਦ ਦੇ ਵਿੱਚ ਵੀ ਇਹਨਾਂ ਦਾ ਕਹਿਣਾ ਕਿ ਅਸੀਂ ਮਨਜੀਤ ਨਾਗਰਾ ਦੇ ਨਾਲ ਜਿਹੜਾ ਉਹ ਜੁੜੇ ਰਹਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਸਾਲਾਨਾ ਗਰਮੀ ਦੀ ਭਵਿੱਖਬਾਣੀ ਕੀਤੀ ਗਈ ਹੈ ਕਿ ਅਗਲੇ 3 ਮਹੀਨਿਆਂ ਵਿੱਚ ਕੈਨੇਡਾ ਗਰਮੀ ਦੀ ਲਪੇਟ ਦੇ ਵਿੱਚ ਰਹੇਗਾ, ਕਿਉਂਕਿ ਦੇਸ਼ ਦੇ ਵਿੱਚ ਘੱਟ ਬਰਸਾਤ ਦੇ ਦਿਨ ਹੋਣਗੇ ਤੇ ਕਈ ਖੇਤਰਾਂ ਵਿੱਚ ਨਮੀ ਵਾਲੇ ਹਾਲਾਤ ਨੇ।
ਉਮੀਦ ਜਤਾਈ ਜਾ ਰਹੀ ਹੈ ਕਿ ਜੂਨ ਦੇ ਵਿੱਚ ਓਨਟਾਰੀਓ ਤੇ ਕਿਊਬਿਕ ਠੰਡੇ ਮੌਸਮ ਦਾ ਸਾਹਮਣਾ ਕਰਨਗੇ, ਪਰ ਗਰਮੀ ਆਖਿਰਕਾਰ ਵਧੇਗੀ, ਜਿਸ ਦੇ ਨਾਲ ਬਹੁਤ ਗਰਮ ਤੇ ਨਮੀ ਵਾਲੀ ਜਿਹੜੀ ਹੈ ਗਰਮੀ ਉਹ ਪੈਦਾ ਹੋਵੇਗੀ। ਵਧੇ ਹੋਏ ਜੋਖਮ ਵੀ ਦਿਖਾਈ ਦੇਣਗੇ। ਐਟਲਾਂਟਿਕ ਸੂਬਿਆਂ ਵਿੱਚ ਕੈਨੇਡੀਅਨ ਵੀ ਇਸੇ ਤਰ੍ਹਾਂ ਦੀ ਗਰਮੀ ਸਥਿਤੀਆਂ ਨੂੰ ਵੇਖਣਗੇ ਤੇ ਜੁਲਾਈ ਤੇ ਅਗਸਤ ਦੇ ਵਿੱਚ ਗਰਮੀ ਦੇ ਸਿਖਰ ਤੇ ਰਹਿਣ ਦੀ ਉਮੀਦ ਹੈ। ਹਾਲਾਂਕਿ ਐਟਲਾਂਟਿਕ ਸੂਬੇ ਵੀ ਇੱਕ ਵੱਡੇ ਵਾਈਲਡ ਕਾਰਡ ਦਾ ਸਾਹਮਣਾ ਕਰ ਰਹੇ ਨੇ। ਕੈਨੇਡਾ ਦੇ ਉੱਤਰੀ ਖੇਤਰਾਂ ਵਿੱਚ ਇਹ ਤੂਫਾਨ ਨਹੀਂ ਹਨ, ਪਰ ਜੰਗਲੀ ਅੱਗ ਤੇ ਹਵਾ ਦੀ ਮਾੜੀ ਕੁਆਲਿਟੀ ਦਾ ਵਿਸ਼ਾ ਹੋ ਸਕਦਾ ਹੈ, ਕਿਉਂਕਿ ਪੱਛਮੀ ਨੁਨਾਵਤ ਤੇ ਪੂਰਬੀ ਉੱਤਰੀ ਪੱਛਮੀ ਪ੍ਰਦੇਸ਼ਾਂ ਦੇ ਵਿੱਚ ਗਰਮੀ ਤੇ ਖੁਸ਼ਕ ਸਥਿਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪ੍ਰੇਰੀਜ਼ ਦੇ ਵਿੱਚ ਜੰਗਲੀ ਅੱਗ ਤੇ ਧੂੰਏਂ ਦੇ ਖਤਰੇ ਵੀ ਸਭ ਤੋਂ ਉੱਪਰ ਹਨ, ਜਿੱਥੇ ਸੋਕਾ ਇੱਕ ਵੱਡੀ ਚਿੰਤਾ ਹੈ ਤੇ ਸਸਕੈਚੁਅਨ ਤੇ ਮੈਨੀਟੋਬਾ ਦੇ ਵਿੱਚ ਇੱਕ ਬਹੁਤ ਹੀ ਗਰਮੀ ਦੀ ਸੰਭਾਵਨਾ ਹੈ। ਅਲਬਰਟਾ ਹਾਲਾਂਕਿ ਇੱਕ ਆਮ ਗਰਮੀਆਂ ਦੇਖੇਗਾ ਤੇ ਬਹੁਤ ਸਾਰੇ ਖੇਤਰ ਗੰਭੀਰ ਖੁਸ਼ਕ ਦੌਰ ਤੋਂ ਵਿਰਾਮ ਲੈ ਸਕਦੇ ਨੇ, ਜੇਕਰ ਬਾਰਡਰ ਤੇ ਦੱਖਣ ਵੱਲ ਇੱਕ ਸਰਗਰਮ ਤੂਫਾਨ ਜਿਹੜਾ ਹੈ ਉਹ ਉੱਤਰ ਵੱਲ ਬਦਲਦਾ ਹੈ, ਜਿਸ ਨਾਲ ਬਾਰਿਸ਼ ਦੀ ਗਿਣਤੀ ਆਮ ਦੇ ਨੇੜੇ ਹੁੰਦੀ ਹੈ। ਹਾਲਾਂਕਿ ਮੀਂਹ ਦਾ ਪੱਧਰ ਜਿਹੜਾ ਹੈ ਉਹ ਕਿਸਾਨਾਂ ਲਈ ਚੰਗਾ ਸੰਕੇਤ ਹੈ। BC ਲਈ ਵੀ ਰਾਹਤ ਨਜ਼ਰ ਆ ਰਹੀ ਹੈ, ਜਿੱਥੇ ਗਰਮੀ ਪਿਛਲੇ ਕੁਝ ਸਾਲਾਂ ਤੋਂ ਘੱਟ ਲਗਾਤਾਰ ਤੇ ਗੰਭੀਰ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਹਾਲਾਂਕਿ ਮੀਂਹ ਤੇ ਤੂਫਾਨ ਪਿਛਲੇ ਸਾਲਾਂ ਦੇ ਮੁਕਾਬਲੇ ਜ਼ਿਆਦਾ ਤੇ ਵਿਆਪਕ ਹੋਣ ਦੀ ਉਮੀਦ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਜੀ ਸਾਡੇ ਸ਼ਹਿਰ ਦੇ ਵਿੱਚ ਅੱਜ ਇੱਕ ਅਰਲੀ ਮਾਰਨਿੰਗ ਕੋਈ 4:05 ਤੇ ਸਾਊਥ ਡਿਵੀਜ਼ਨ ਦੀ ਪੁਲਿਸ ਨੂੰ ਫੋਨ ਜਾਂਦਾ ਹੈ ਵੀ ਕਿਸੇ ਵਿਅਕਤੀ ਨੂੰ ਮਦਦ ਦੀ ਲੋੜ ਆ, ਜਦ ਐਕਸੀਡੈਂਟ ਹੋਇਆ। ਜਦੋਂ ਪੁਲਿਸ ਉੱਥੇ ਪਹੁੰਚਦੀ ਆ ਤੇ ਉਹ ਵਿਅਕਤੀ ਪੂਰੀ ਤਰ੍ਹਾਂ ਜ਼ਖਮੀ ਹੋਇਆ ਸੀਗਾ, ਪਰ ਉਹ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਆਪਣਾ ਦਮ ਤੋੜ ਗਿਆ। ਔਰ ਉਹ ਵਿਅਕਤੀ ਸਿਰਫ 13 ਸਾਲਾਂ ਦਾ ਲੜਕਾ ਸੀ ਜੀ, ਜਿਹੜਾ ਸਾਈਕਲ ਸਵਾਰ ਸੀਗਾ। ਔਰ ਜਿਸ ਕਾਰ ਦੇ ਨਾਲ ਉਹਦੀ ਟੱਕਰ ਹੋਈ ਆ, ਉਹ ਦੱਸੀ ਜਾਂਦੀ ਆ ਮਾਜ਼ਦਾ 3, 2014 ਤੋਂ 2018 ਦਾ ਮਾਡਲ ਆ, ਨੀਲੇ ਰੰਗ ਦੀ ਆ, ਸੈਡਾਨ ਜਾਂ ਹੈਚਬੈਕ। ਪੁਲਿਸ ਵਾਲਿਆਂ ਦਾ ਕਹਿਣਾ ਵੀ ਕਿਸੇ ਕੋਲ ਵੀ ਕੋਈ ਉਸ ਕਾਰ ਬਾਰੇ ਜਾਣਕਾਰੀ ਹੋਵੇ, ਕਿਉਂਕਿ ਉਹਨੂੰ ਡੈਮੇਜ ਹੋਇਆ ਆ, ਤੇ ਉਹ ਪੁਲਿਸ ਨਾਲ ਕੰਟੈਕਟ ਕਰ ਸਕਦਾ। ਪੁਲਿਸ ਦਾ ਨੰਬਰ ਹੈ 780 423 4567 ਜਾਂ ਨੰਬਰ 377 ਡਾਇਲ ਕਰਕੇ ਮੋਬਾਈਲ ਫੋਨ ਤੋਂ ਤੁਸੀਂ ਫੋਨ ਕਰ ਸਕਦੇ ਹੋ। ਔਰ ਦੂਸਰੀ ਖਬਰ, 2021 ਦੇ ਵਿੱਚ ਇੱਕ ਕਤਲ ਹੋਇਆ ਸੀਗਾ ਜੀ। ਡਗਨ ਕਮਿਊਨਿਟੀ ਹਾਲ ਦੇ ਵਿੱਚ ਇੱਕ ਪਾਰਟੀ ਚੱਲ ਰਹੀ ਸੀਗੀ, ਜਿਸ ਪਾਰਟੀ ਦੇ ਵਿੱਚ ਦੋ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀਗਾ। ਉਹਨੂੰ ਹੁਣ ਸਜ਼ਾ ਹੋਣੀ ਆ ਤੇ ਪ੍ਰੋਸੀਕਿਊਟਰ ਨੇ, ਯਾਨੀ ਕਿ ਸਰਕਾਰੀ ਵਕੀਲ ਨੇ ਜਿਹੜਾ ਉਹ ਇਹ ਬਿਆਨ ਦਿੱਤਾ ਵੀ ਇਹਨਾਂ ਦਾ ਜਿਹੜਾ ਇਹ ਕੰਮਕਾਰ ਇਹਨਾਂ ਨੇ ਜਿਹੜਾ ਕੀਤਾ ਸੀ ਉਹ ਪਾਰਟੀ ਦੇ ਵਿੱਚ, ਉਹ ਇੰਨਾ ਘਿਨਾਉਣਾ ਸੀਗਾ ਔਰ ਇਹਨਾਂ ਨੇ ਉਹ ਡੇਅਰਿੰਗ ਕੰਮ, ਮਤਲਬ ਲੋਕਾਂ ਦੇ ਵਿੱਚ ਖੜ੍ਹਿਆਂ ਤੇ ਜਿਹੜੀਆਂ ਗੋਲੀਆਂ ਚਲਾਈਆਂ, ਵੀ ਹੁਣ ਲੋਕ ਉਸ ਗੱਲ ਤੋਂ ਬਹੁਤ ਅੱਕੇ ਹੋਏ ਨੇ ਔਰ ਇਸ ਕਰਕੇ ਇਹਨਾਂ ਨੂੰ ਜਿਹੜੀ ਸਜ਼ਾ ਆ ਉਹ ਵੱਧ ਤੋਂ ਵੱਧ ਹੋਣੀ ਚਾਹੀਦੀ। ਉਹਨਾਂ ਕਿਹਾ ਵੀ ਇਹਨਾਂ ਨੂੰ ਜਿਹੜੀ 22 ਸਾਲ ਤੱਕ ਦੀ ਸਜ਼ਾ ਜਿਹੜੀ ਹੈ ਜੀ ਉਹ ਹੋਵੇ ਤੇ ਉਹਦੇ ਨਾਲ ਪਰੋਲ ਵੀ ਨਹੀਂ ਇਹਨਾਂ ਨੂੰ ਮਿਲਣੀ ਚਾਹੀਦੀ, ਪੂਰੇ ਦਾ ਪੂਰਾ ਸਮਾਂ ਇਹਨਾਂ ਨੂੰ ਬਿਤਾਉਣਾ ਚਾਹੀਦਾ ਹੈ ਜੇਲ੍ਹ ਦੇ ਵਿੱਚ ਤੇ ਫੇਰ ਪਰੋਲ ਦੀ ਗੱਲ ਹੋਵੇ। ਇੱਦਾਂ ਹੋਈ ਸੀ ਜੀ ਵੀ ਉੱਥੇ ਇੱਕ ਵਿਅਕਤੀ ਮੁਹੰਮਦ ਹਮਜ਼ਾ ਉਹਦਾ ਨਾਂ ਸੀ, ਉਹਨੂੰ ਇਹਨਾਂ ਦੋ ਬੰਦਿਆਂ ਵੱਲੋਂ ਜਿਨ੍ਹਾਂ ਦਾ ਨਾਂ ਹੈਗਾ ਕ੍ਰਿਸਟੋਫਰ ਵਿਲਸਨ ਤੇ ਅਬਦੁੱਲਾਹੀ ਯਾਲਾਹਾਓ, ਇਹਨਾਂ ਨੇ ਉਹ ਜਦੋਂ ਜ਼ਖਮੀ ਹੋਇਆ, ਥੱਲੇ ਡਿੱਗਾ ਪਿਆ ਤੇ ਇਹਨਾਂ ਨੇ ਉੱਤੇ ਉਹਦੇ ਗੋਲੀਆਂ ਮਾਰ ਕੇ ਉਹਨੂੰ ਮਾਰ ਦਿੱਤਾ ਸੀਗਾ। ਤੇ ਹੁਣ ਜਿਹੜੇ ਜੱਜ ਸਾਹਿਬਾਨ ਆ ਉਹਨਾਂ ਨੂੰ ਵੀ ਬੇਨਤੀ ਕੀਤੀ ਗਈ ਆ ਇਹ ਸਰਕਾਰੀ ਵਕੀਲ ਵੱਲੋਂ ਵੀ ਭਾਈ ਇਹ ਸੁਨੇਹਾ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਆਪਣੇ ਆਪ ਨੂੰ ਗੈਂਗਸਟਰ ਅਖਵਾਉਂਦੇ ਆ ਉਹਨਾਂ ਸਾਰਿਆਂ ਨੂੰ ਸੁਨੇਹਾ ਜਾਣਾ ਚਾਹੀਦਾ ਭਈ ਸਖਤ ਤੋਂ ਸਖਤ ਜਿਹੜੀ ਆ ਸਜ਼ਾ ਇਹਨਾਂ ਨੂੰ ਦਿੱਤੀ ਜਾਵੇ, ਤਾਂ ਕਿ ਅਗਾਂਹ ਨੂੰ ਇਸ ਤਰ੍ਹਾਂ ਇਹ ਨਾ ਕੋਈ ਪਬਲਿਕ ਦੇ ਵਿੱਚ ਜਾ ਕੇ, ਪਬਲਿਕ ਪਲੇਸ ਤੇ ਜਾ ਕੇ ਇਸ ਤਰ੍ਹਾਂ ਗੋਲੀਆਂ ਚਲਾਉਣ ਜਾਂ ਕੋਈ ਹਥਿਆਰ ਹੀ ਲੈ ਕੇ ਜਾਵੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।